ਫਿਰ ਬਣਾਉ।
ਹਾਂਜੀ, ਆ ਗਏ ਮੈਡਮ ਛੁੱਟੀਆਂ ਕੱਟ ਕੇ? ਮਿਲ ਗਈ ਹੈ ਛੁੱਟੀਆਂ ਉੱਥੋਂ? ਪੇਕੇ ਜਾ ਕੇ ਤੇ ਰੰਗ ਢੰਗ ਹੀ ਮੈਡਮ ਦੇ ਬਦਲ ਗਏ ਨੇ। ਨਾ ਸਿਰ ਤੇ ਚੁੰਨੀ, ਵੇਖ ਸਹੀ ਕਿਆ ਟੌਰਾਂ ਕੱਢੀਆਂ ਹੀ ਐ। ਐਸ਼ਾਂ ਕਰਕੇ ਹੀ ਐਸ਼ਾਂ। ਪਹਿਲਾਂ ਆਪਣੇ ਸਿਰ ਤੇ ਚੁੰਨੀ ਲੈ। ਅਜੇ ਮੈਂ ਕਹੀ ਵੀ ਜਾਨੀ ਤਦ ਵੀ ਨਹੀਂ ਲੈਣੀ। ਤੇਰੇ ਕਰਕੇ ਨਾ ਮੇਰੀ ਇੰਨੀ ਬੇਇੱਜ਼ਤੀ ਇਸ ਘਰ ਦੇ ਵਿੱਚ ਹੋਈ ਹੈ। ਜਿਹੜੇ ਮੇਰੇ ਅੱਗੇ ਕਦੇ ਜ਼ਬਾਨ ਨਹੀਂ ਸੀ ਖੋਲਦੇ, ਉਹ ਵੀ ਮੈਨੂੰ ਮੱਤਾਂ ਦੇਣ ਲੱਗ ਪਏ ਆ। ਆਪਣੀ ਨੂੰਹ ਸੰਭਾਲੋ ਪਹਿਲਾਂ, ਫਿਰ ਸਾਨੂੰ ਕਹਿਣਾ। ਬੜੇ ਹੀ ਬੇਸ਼ਰਮ ਹੈ ਤੇਰੇ ਘਰ ਦੇ, ਜਿਨ੍ਹਾਂ ਦਾ ਢਿੱਡ ਹੀ ਨਹੀਂ ਭਰਦਾ ਤੈਨੂੰ ਰੱਖ ਕੇ। ਰੋਜ਼ ਆ ਜਾ, ਆ ਜਾ, ਆ ਜਾ। ਨਹੀਂ, ਗੱਲ ਕੀ ਹੈ ਵੈਸੇ? ਮੈਨੂੰ ਦੱਸ ਤੇ ਸਹੀ, ਕੀ ਗੱਲ ਹੈ? ਤੇਰੇ ਬਿਨਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੈਗਾ?
ਨਹੀਂ ਮੰਮੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤੇ ਫੇਰ ਕਿਉਂ ਤੁਰ ਪੈਣੀ ਰੋਜ਼ ਦਿਹਾੜੀ? ਸਾਡੀ ਕੁੜੀ ਵੇਖ ਲੈ, ਕਿੰਨੀ ਕੁ ਆਂਦੀ ਹੈ ਪੇਕੇ ਤੇ ਕਿੰਨੀ ਉਹਦੀ ਸੱਸ ਭੇਜਦੀ ਹੈ। ਨਹੀਂ ਨਾ ਆਂਦੀ, ਤੇ ਤੇਰੇ ਪੇਕੇ ਨੂੰ ਸਬਰ ਹੀ ਨਹੀਂਗਾ। ਮੇਰੀ ਗੱਲ ਸੁਣ ਲੈ, ਤੇਰਾ ਇੱਥੇ ਦਿਲ ਨਹੀਂ ਨਾ ਲੱਗਦਾ ਤੇ ਤੂੰ ਆਪਣਾ ਬੋਰੀਆ ਬਿਸਤਰਾ ਚੁੱਕ ਤੇ ਪਹੁੰਚ ਉੱਥੇ ਹਮੇਸ਼ਾ ਲਈ, ਤੇ ਮੁੜ ਕੇ ਨਹੀਂ ਉਹਨੂੰ ਅਨਿਲ ਨੂੰ ਫੋਨ ਕਰਨਾ, ਮੈਨੂੰ ਆ ਕੇ ਲੈ ਜਾ, ਤੇ ਨਾ ਮੈਂ ਇਸ ਘਰ 'ਚ ਵੜਨ ਦੇਣਾ ਹੀ ਮੁੜ ਕੇ ਤੈਨੂੰ।
ਨਹੀਂ ਮੰਮੀ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕੋਈ ਪੇਕਿਆ ਨਹੀਂ ਚਾਹੁੰਦਾ ਕਿ ਸਾਡੀ ਧੀ ਸਾਡੇ ਘਰ ਆ ਕੇ ਰਵੇ। ਤੇ ਉਹਨਾਂ ਨੂੰ ਤੇ ਥੋੜੀ ਮਜਬੂਰੀ ਹੈਗੀ ਸੀ, ਤਦ ਮੈਂ ਉੱਥੇ ਚਲੀ ਗਈ ਹਾਂ। ਤੇ ਜੇ ਨਾਲੇ ਮੇਰੇ ਮਾਪਿਓ ਨਾ ਇਹੋ ਜਿਹੀ ਸਿੱਖਿਆ ਨਹੀਂ ਦਿੰਦੇ, ਤੇ ਨਾਲੇ ਮਾਵਾਂ ਜਿਹੜੀਆਂ ਹੁੰਦੀਆਂ ਨਾ, ਉਹ ਹਮੇਸ਼ਾ ਕਹਿੰਦੀਆਂ ਵਾ ਕਿ ਸਾਡੀਆਂ ਧੀਆਂ ਆਪਣੇ ਘਰ ਹੀ ਸੁਖੀ ਰਹਿਣ। ਦੇਖੋ ਮੰਮੀ ਜੀ, ਹਰ ਇੱਕ ਦੇ ਮਾਪਿਓ ਕਹਿੰਦੇ ਆ ਕਿ ਸਾਡੀ ਧੀਆਂ ਵੱਲੋਂ ਨਾ ਠੰਡੀ ਹਵਾ ਆਵੇ, ਤੇ ਪਰ ਨਾ ਕੋਈ ਮਾਪਿਓ ਨਹੀਂ ਚਾਹੁੰਦਾ ਕਿ ਧੀਆਂ ਸਾਡੇ ਘਰ ਆ ਕੇ ਬਹਿਣ। ਤੇ ਉਹਨਾਂ ਨੂੰ ਕੀ ਲੋੜ ਪਈ ਦੀ? ਉਹ ਤੇ ਥੋੜੀ ਉਹਨਾਂ ਨੂੰ ਮਜਬੂਰੀ ਕਿ ਮਾਸੀ ਜੀ ਠੀਕ ਨਹੀਂ ਸੀ, ਤਦ ਮੈਂ ਚਲੀ ਗਈ ਹਾਂ। ਤੇ ਇੱਥੇ ਮੈਂ ਕਿਹਾ ਚੱਲ ਕਿਰਨ ਵੀ ਹੈਗੀ ਆ ਤੇ ਚੱਲ ਹੀ ਜਾਣਾ ਸਰਕਲ, ਤੇ ਉਹੋ ਜਿਹੀ ਹੋਰ ਕੋਈ ਗੱਲ ਨਹੀਂ ਹੈਗੀ।
ਨਹੀਂ ਤੇ ਤੇਰੇ ਬਾਕੀ ਘਰ ਦੇ ਪਰਿਵਾਰ ਤੇਰਾ ਉਹ ਕਿੱਥੇ ਗਿਆ? ਛੁੱਟੀਆਂ ਮਨਾਉਣ ਕਿਤੇ ਗਏ ਸੀ ਉਹ? ਉਹ ਨਹੀਂ ਸੇਵਾ ਕਰ ਸਕਦੇ ਉਹਨਾਂ ਦੀ?
ਚਲੋ ਹੁੰਦਾ ਹੀ ਹੈ ਨਾ, ਚਲੋ ਸਾਡੀ ਧੀ ਸਾਡੇ ਕੋਲ ਆ ਜਾਵੇ।
ਨਹੀਂ ਤੇ ਘਰ ਦੇ ਕਿੱਥੇ ਬਾਕੀ ਦੇ? ਉਹ ਵੀ ਦੇਖ ਰੇਖ ਕਰ ਸਕਦੇ ਸੀ।
ਤੈਨੂੰ ਪਤਾ ਇੱਥੇ ਪੂਜਾ ਵੀ ਬਿਮਾਰ ਹੈ ਨਾ, ਸਾਡੀ ਉਮਰ ਹੈ ਰੋਟੀਆਂ ਬਣਾਉਣ ਦੀ ਹੁਣ? ਕਾਹਦੇ ਲਈ ਆਂਦਾ ਤੁਹਾਨੂੰ ਜੇ ਰੋਟੀਆਂ ਹੀ ਅਸੀਂ ਆਪ ਬਣਾਉਣੀਆਂ ਤੇ?
ਨਹੀਂ, ਉਹਨਾਂ ਨੂੰ ਮੈਂ ਹੁਣ ਕਹਿ ਦਿੱਤਾ ਵਾ, ਤੁਸੀਂ ਆਪਣਾ ਨਾ ਆਪੇ ਗੁਜ਼ਾਰਾ ਕਰ ਲਿਆ ਕਰੋ, ਅੱਗੇ ਤੋਂ ਨਹੀਂ ਮੈਂ ਜਾਵਾਂਗੀ, ਹੁਣ ਨਹੀਂ ਮੈਂ ਜਾਣਾ ਕਰਨਾ ਉੱਧਰ, ਮੈਂ ਕਹਿ ਦਿੱਤਾ ਉਹਨਾਂ ਨੂੰ।
ਨਹੀਂ, ਸੋਚ ਲੈ ਇੱਕ ਵਾਰੀ, ਮੈਂ ਤਦ ਹੀ ਰੱਖਣਾ ਹੀ, ਨਹੀਂ ਤੇ ਮੈਂ ਵੜਨ ਨਹੀਂ ਦੇਣਾ ਇੱਥੇ ਮੁੜ ਕੇ।
ਨਹੀਂ ਮੰਮੀ ਜੀ, ਹੁਣ ਨਹੀਂ ਮੈਂ ਜਾਣਾ ਕਰਨਾ।
ਰੋਜ਼ ਰੋਜ਼ ਕਦੀ ਆੜਾ, ਕਦੀ ਆੜਾ, ਕਦੀ ਆੜਾ। ਤੈਨੂੰ ਸ਼ਰੀਫ ਸੱਸ ਮਿਲੀ ਹੈ ਜਿਹੜੀ ਤੈਨੂੰ ਭੇਜ ਦਿੰਦੀ ਹੈ, ਪਰ ਹੁਣ ਨਹੀਂ ਮੈਂ ਭੇਜਣਾ, ਮੈਂ ਤੈਨੂੰ ਦੱਸ ਦਿੱਤਾ। ਨਹੀਂ, ਟੋਪਸ ਕਿੱਥੇ ਈ? ਬੋਲਦੀ ਨਹੀਂ, ਦੱਸ ਮੈਨੂੰ। ਦੇ ਹੀ ਮਾਂ ਨੂੰ। ਉਹ ਮਾਸੀ ਜੋ ਬਿਮਾਰ ਸੀ, ਮਾਂ ਨੇ ਵੇਚ ਵੂਚ ਛੱਡੇ ਹੋਣੇ ਆ।
ਨਹੀਂ ਮੰਮੀ ਜੀ, ਉਹ ਏਡੇ ਗਏ ਗੁਜਰੇ ਨਹੀਂ ਹੈਗੇ ਜਿਹੜੇ ਉਹਨਾਂ ਨੇ ਧੀਆਂ ਦੀਆਂ ਚੀਜ਼ਾਂ ਵੇਚਣੀਆਂ। ਉਹ ਤੇ ਸਗੋਂ ਮੈਨੂੰ ਦਿੰਦੇ ਹੀ ਦਿੰਦੇ ਆ।
ਅੱਛਾ, ਬੜਾ ਕੁਝ ਦਿੰਦੇ ਆ।
ਹਾਂਜੀ।
ਦਿਨ ਦੇ ਹੱਥ ਕਦੀ ਤੇਰੇ ਭਰਾ ਦੇਣ ਨਹੀਂ ਆਏ। ਨਹੀਂ, ਕੀ ਦਿੰਦੇ ਆ ਮੈਨੂੰ ਦੱਸ, ਇਹ ਕਿਹੜੀ ਲਿਸਟ ਦੱਸ, ਕੀ ਦਿੱਤਾ ਉਹਨਾਂ ਨੇ ਅੱਜ ਤੱਕ? ਦੱਸ ਤੇ ਸਹੀ, ਕੀ ਦਿੱਤਾ ਹੈ? ਵੇਚ ਦਿੱਤੇ ਹੋਣੇ ਤੇਰੇ ਅੱਡੇ ਭਾਰੇ ਟੋਪਸ ਸੀ।
ਨਹੀਂ ਮੰਮੀ ਜੀ, ਵੇਚੇ ਨਹੀਂ ਹੈਗੇ। ਰਾਤੀ ਨਾ ਕੰਨਾਂ 'ਚ ਨਾ ਖਾਰਿਸ਼ ਬੜੀ ਹੋਣ ਡਈ ਸੀ ਤੇ ਮੇਰੀ ਭਰਜਾਈ ਕਹਿੰਦੀ ਮੈਂ ਧੋ ਦਿੰਨੀ ਆ, ਤੇ ਉਹਨੇ ਧੋਤੇ ਆ ਤੇ ਮੇਰੇ ਕੋਲ ਨਾ ਸਲੈਬ ਦੇ ਉੱਤੇ ਹੀ ਰਹਿ ਗਏ, ਤੇ ਮੈਂ ਉਹਨਾਂ ਨੂੰ ਫੋਨ ਵੀ ਕਰ ਦਿੱਤਾ ਸੀ ਕਿ ਮੇਰੇ ਟੋਪਸ ਉੱਥੇ ਹੈਗੇ ਆ ਤੇ ਚੁੱਕ ਲੈਣਾ। ਉਹਨਾਂ ਨੇ ਸ਼ਾਮੀ ਜਾਂ ਕੱਲ੍ਹ ਸਵੇਰੇ ਦੇ ਜਾਣੇ ਮੈਨੂੰ। ਟੋਪਸ ਘਰ 'ਚ ਹੀ ਹੈਗੇ ਆ, ਵੇਚੇ ਨਹੀਂ ਹੈਗੇ।
ਮੇਰੀ ਗੱਲ ਸੁਣ ਲੈ, ਗੱਲ ਸੁਣ ਲੈ, ਜੇ ਕੱਲ ਤੱਕ ਟੋਪਸ ਨਾ ਨਾ ਆਏ ਤੇ ਬਸ ਟੈਚੀ ਪੈਕ ਤੇ ਪੇਕਿਆਂ ਨੂੰ ਰਵਾਨਾ। ਉਹ ਟੈਚੀ ਤੇਰਾ ਹੈਗਾ ਨਾ, ਹੁਣ ਪੈਕ ਹੀ ਰਹਿਣ ਦੇ ਇਹਨੂੰ, ਕੋਈ ਭਰੋਸਾ ਨਹੀਂ ਤੇਰਾ। ਮੇਰੀ ਗੱਲ ਸੁਣ ਲੈ, ਇਹ ਮਗਰਮੱਛ ਦੇ ਹੱਥ ਮੈਨੂੰ ਨਾ ਦਿਖਾ। ਚੁੱਪ ਕਰਕੇ ਜਾ ਕੇ ਰਸੋਈ ਸਾਂਭ ਤੇ ਕੰਮ ਕਰ ਜਾ ਕੇ ਆਪਣਾ। ਵੇਖ ਲੈ ਨਹੀਂ ਕੱਲ ਤੱਕ ਕਿਸ ਤਰ੍ਹਾਂ ਆਉਂਦੇ ਨਹੀਂ ਟੋਪਸ, ਨਹੀਂ ਤੇਰੀ ਦੀ ਤਿਆਰੀ ਪੱਕੀ ਹੋਆ। ਚੱਲ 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 ਰਸੋਈ ਚ ਕੰਮ ਕਰ ਜਾ ਕੇ। ਮੇਰੀ ਭਾਬੀ ਨੇ ਧੋਤੇ ਸੀ, ਉੱਥੇ ਰਹਿ ਗਏ ਐ, ਸ਼ੈਲਫ ਤੇ ਰਹਿ ਗਏ। ਤੇਰਾ ਦਿਮਾਗ ਤੇ ਗਿਆ ਹੋਇਆ ਸੀ, ਲੈ ਕੇ ਨਹੀਂ ਸੀ ਆਣੇ ਬੰਦੇ। ਦੇਖਣੀ ਆ ਨਾ ਕੱਲ ਤੱਕ ਆਂਦੇ ਕਿ ਨਹੀਂ ਆਂਦੇ, ਨਹੀਂ ਤੇ ਤੇਰਾ ਤੇ ਪੱਕਾ ਇੰਤਜ਼ਾਮ ਹੈ, ਉੱਥੇ ਹੀ ਜਾਣਾ ਤੂੰ ਵਾਪਸ।
ਹੁਣ ਕਿਹੜਾ ਅੰਬ ਲਾਵਾਂ? ਜੇ ਮੈਂ ਮਿੱਠਾ ਲਾਤਾ ਤੇ ਇਹਨਾਂ ਨੇ ਕਹਿਣਾ ਇਹ ਲਾਈ ਹੈ, ਦੱਸਿਆ ਹੈ ਨਹੀਂ ਕੀ ਬਣਾਉਣਾ ਕੀ ਨਹੀਂ ਬਣਾਉਣਾ। ਆਂਦੀਆਂ ਜੋ ਕਲਾਸ ਹੋ।
ਮੰਜੂ ਭਾਬੀ, ਕੀ ਕਰਦੇ ਪਏ ਹੋ?
ਹਾਂ।
ਮੰਮੀ ਕਹਿੰਦੇ ਚਟਨੀ ਬਣਾ ਲੈ।
ਤੇ ਨਾਲੇ ਤੁਸੀਂ ਰੋਈ ਕਿਉਂ ਜਾਂਦੇ ਹੋ?
ਬੜਾ ਬੋਲਦੇ ਪਏ, ਆਂਦੇ ਹੀ ਬੋਲਣ ਲੱਗ ਪਏ ਆ।
ਤੁਸੀਂ ਰੋਵੋ ਨਾ ਭਾਬੀ, ਤੁਹਾਨੂੰ ਪਤਾ ਤੇ ਹੈਗਾ ਇੰਝ ਹੀ ਕਰਦੇ ਹੈਗੇ ਆ, ਮੈਨੂੰ ਵੀ ਕਿੰਨਾ ਬੋਲਦੇ ਆ। ਪਰ ਹੁਣ ਤੁਸੀਂ ਰੋਣਾ ਨਹੀਂ ਹੈਗਾ ਬਿਲਕੁਲ ਵੀ, ਮੈਂ ਵੀ ਰੋਣਾ ਛੱਡ ਦਿੱਤਾ। ਤੁਸੀਂ ਚੁੱਪ ਕਰੋ, ਲਿਆਓ ਅੰਬ ਤੋੜੀਏ ਅਸੀਂ ਇਕੱਠੇ। ਕਿਰਨ, ਉਹ ਤੂੰ ਫੇਰ ਆ ਗਈ ਇੱਥੇ, ਉਹ ਫੇਰ ਉਹਨਾਂ ਨੇ ਆ ਜਾਣਾ ਹੀ ਆਵੇ। ਮੰਜੂ ਭਾਬੀ ਹਲੇ ਆਏ ਨਹੀਂ, ਇਹ ਆਂਦਿਆਂ ਹੀ ਉਹਨਾਂ ਨੂੰ ਵੇਖ ਰਵਾ ਛੱਡਿਆ। ਤੇ ਨਾਲ
ਤੇ ਆ ਜਾਣਾ ਤੇ ਕੀ ਆ, ਆਪਾਂ ਡਰਦੇ ਆ ਇਹਨਾਂ? ਇਹ ਤੇ ਚਾਹੁੰਦੇ ਆ ਬਸ ਆਪਾਂ ਨਾ ਇਹਨਾਂ ਦੇ ਕੀ ਕਹਿੰਦੇ ਜੁੱਤੀ ਬਣ ਕੇ ਰਹੀਏ। ਹੁਣ ਤੁਹਾਨੂੰ ਕੀ ਹੋਇਆ, ਤੁਸੀਂ ਕਿਉਂ ਰੋਂਦੇ ਜੇ?
ਆ ਵੇਖ ਆ ਉਹਨਾਂ ਨੂੰ, ਉਹ ਕਹਿੰਦੇ ਮੈਨੂੰ ਵੇਖ ਕਿੰਨਾ ਬੋਲਣ ਡਏ, ਆਂਦੇ ਹੀ ਰਵਾ ਛੱਡਿਆ। ਦੱਸ ਹੁਣ ਨਾਲ ਹੀ ਆ ਕੇ ਅੰਬਾਂ ਦੀ ਚਟਨੀ ਬਣਾ, ਇਹ ਕਰ ਉਹ ਕਰ, ਵਿਚਾਰੇ ਨੂੰ ਪਾਣੀ ਤੱਕ ਤੇ ਪੁੱਛਿਆ ਨਹੀਂ ਉਹਨਾਂ ਨੂੰ।
ਕਹਿੰਦੇ ਸਬਜ਼ੀਆਂ ਬਣਾ, ਕਹਿੰਦੇ ਸਬਜ਼ੀਆਂ ਬਣਾ। ਮੈਨੂੰ ਹੁਣ ਸਮਝ ਨਹੀਂ ਲੱਗਦੀ ਵੀ ਕਿਹੜਾ ਅੰਬ ਲਾਵਾਂ, ਕਿਹੜਾ ਨਾ ਲਾਵਾਂ। ਜੇ ਮੈਂ ਹੋਰ ਕੋਈ ਲਾ ਕੇ ਲੈ ਗਈ, ਇਹਨਾਂ ਨੇ ਫਿਰ ਮੈਨੂੰ ਬੋਲਣਾ ਸ਼ੁਰੂ ਹੋ ਜਾਣਾ ਵਾ।
ਕਿਰਨ, ਤੂੰ ਵੀ ਤਾਂ ਕੱਲ ਕਹਿੰਦੀ ਪਈ ਸੀ ਮੈਂ ਚਟਨੀ ਬਣਾਈ ਹੋਈ ਹੈ।
ਚਟਨੀ ਆਹੋ ਬਣੀ ਆ, ਤੁਸੀਂ ਉੱਪਰੋਂ ਹੀ ਲੈ ਜਾਇਓ, ਮੈਂ ਤੁਹਾਨੂੰ ਫੜਾ ਜਾਂਗੀ।
ਆਹ ਚੱਲ
ਨਹੀਂ ਨਹੀਂ, ਉਹਨਾਂ ਨੇ ਪਹਿਚਾਨ ਲੈਣੀ, ਉਹਨਾਂ ਨੇ ਕਹਿਣਾ ਕਿਰਨ ਕੋਲੋਂ ਲਿਆਂਦੀ ਆਂਦੇ।
ਨਹੀਂ ਪਹਿਚਾਣਦੇ, ਮੈਂ ਕਹਿ ਦਾਂਗੀ ਅੱਜ ਭਾਬੀ ਬਣਾਉਂਦੇ ਪਏ ਸੀ ਤੇ ਮੈਂ ਨਾਲ ਹੈਲਪ ਕੀਤੀ ਸੀ, ਮੈਂ ਬਣਾਈ ਆ। ਕਿਰਨ, ਇਹ ਵੇਖ ਲੈ, ਇਹ ਹਾਲ ਕਰਦੇ ਈ। ਇਹ ਅੰਬਾਂ ਦੀ ਚਟਨੀ ਤੋਂ ਹੀ ਇਹਨਾਂ ਨੂੰ ਕਿੰਨਾ ਡਰ ਲੱਗਣ ਡਿਆ ਕਿ ਉਹ ਮੈਨੂੰ ਬੋਲਣ ਨਾ।
ਦੇਖ ਕਿਰਨ, ਕਾਸ਼ ਤੇਰੇ ਜਿੱਡੀ ਹਿੰਮਤ ਨਾ ਸਾਡੇ ਵਿੱਚ ਵੀ ਹੁੰਦੀ ਨਾ, ਤੇ ਸਾਨੂੰ ਵੀ ਨਾ ਰਿਸਪੈਕਟ ਮਿਲਦੀ। ਅਸੀਂ ਤਾਂ ਡਰਦੇ ਹੀ ਰਹਿ ਗਏ ਇਹਨਾਂ ਦੇ ਕੋਲੋਂ। ਪਤਾ ਨਹੀਂ ਉਹ ਦਿਨ ਕਦੋਂ ਆਉਣਾ ਵਾ ਸਾਨੂੰ ਸਾਰੇ ਪਰਿਵਾਰ ਦਾ ਨਾ ਜਦੋਂ ਪਿਆਰ ਮਿਲਣਾ ਵਾ। ਸੱਸ ਦਾ ਤੇ ਬੜੀ ਦੂਰ ਦੀ ਗੱਲ ਹੈ, ਪਰਿਵਾਰ ਵਾਲੇ ਵੀ ਨਹੀਂ ਪਿਆਰ ਕਰਦੇ। ਉਹਨਾਂ ਨੂੰ ਬਸ ਨੂੰਹਾਂ ਨਹੀਂ ਚਾਹੀਦੀਆਂ, ਉਹਨਾਂ ਨੇ ਤੇ ਬਸ ਕੰਮ ਵਾਲੀਆਂ ਚਾਹੀਦੀਆਂ। ਕੰਮ ਵਾਲੀਆਂ ਵੀ ਪੁੱਤਰ ਚੰਗੀਆਂ ਵਾ, ਕੰਮ ਕੁੰਮ ਕਰਕੇ ਆਪਣੇ ਘਰ ਆਰਾਮ ਨਾਲ ਸੌ ਜਾਂਦੀਆਂ। ਇੱਥੇ ਸਾਰਾ ਦਿਨ ਕੰਮ ਵੀ ਕਰਦੇ ਰਹੋ ਤੇ ਮਿਹਣੇ ਵੀ ਸੁਣਦੇ ਰਹੋ, ਪਰ ਇਹਨਾਂ ਨੇ ਕੋਈ ਹਾਲ ਨਹੀਂ, ਹੱਥ ਤੱਕ ਚੁੱਕ ਦਿੰਦੀਆਂ, ਕਦੀ ਕੁਛ ਕਦੀ ਕੁਛ। ਹਜੇ ਤੇ ਵੇਲਾ ਮੈਂ ਹੁਣ ਆਈ ਹਾਂ, ਕੱਲ੍ਹ ਤੱਕ ਪਤਾ ਨਹੀਂ ਇਹਨਾਂ ਨੇ ਮੇਰੇ ਨਾਲ ਕੀ ਹਾਲ ਕਰਨਾ। ਪਰ ਸਾਡੇ ਮਨ ਵਿੱਚ ਨਾ ਪੁੱਤਰ ਡਰ ਪੈ ਗਿਆ ਹੈ। ਬੋਲਣਾ ਹਰ ਇੱਕ ਨੂੰ ਆਉਂਦਾ ਵਾ, ਐ ਨਹੀਂ ਕਿ ਕੋਈ ਬੋਲ ਨਹੀਂ ਸਕਦਾ, ਪਰ ਜਿਹੜਾ ਡਰ ਵਾ ਨਾ ਉਹ ਨਹੀਂ ਜਾਂਦਾ ਪਿਆ। ਸੋਚੀਦਾ ਵਾ ਕਿਤੇ ਇਹਨਾਂ ਅੱਗੇ ਬੋਲ ਕੇ ਪਤਾ ਨਹੀਂ ਇਹਨਾਂ ਨੇ ਕੀ ਸਾਡੇ ਨਾਲ ਕਰਨਾ।
ਕੋਈ ਗੱਲ ਨਹੀਂ, ਤੁਸੀਂ ਦੋਵੇਂ ਨਾ ਟੈਨਸ਼ਨ ਨਾ ਲਓ। ਉਹ ਇੱਕ ਨਾ ਇੱਕ ਦਿਨ ਤੇ ਜ਼ਰੂਰ ਆਊਗਾ ਜਦੋਂ ਇਹਨਾਂ ਨੂੰ ਇਹਨਾਂ ਦੀ ਗਲਤੀ ਦਾ ਅਹਿਸਾਸ ਹੋ ਜਾਊਗਾ। ਕਦੋਂ ਤੱਕ ਕਰਦੀਆਂ ਰਹਿਣਗੀਆਂ? ਇਹਨਾਂ ਨੇ ਆਪਣੀ ਉਮਰ ਵੇਖੀ ਆ? ਤੁਰਿਆ ਤੇ ਇਹਨਾਂ ਕੋਲ ਜਾਂਦਾ ਨਹੀਂ ਆ। ਐਂਡ ਦੇ ਵਿੱਚ ਨੂੰਹਾਂ ਨੇ ਹੀ ਕੰਮ ਆਉਣਾ। ਧੀ ਨੂੰ ਫੋਨ ਕਰਨਗੇ ਤੇ ਧੀ ਆਊਗੀ। ਨੂੰਹਾਂ ਤੇ ਕੋਲ ਹੀ ਆ, ਸੇਵਾ ਕਿੰਨੇ ਕਰਨੀ? ਜੇ ਐਂਡ ਤੇ ਫਿਰ ਅਸੀਂ ਵੀ ਕਹਿ ਦਿੱਤਾ ਕਿ ਜਾਓ ਆਪਣੀ ਧੀ ਨੂੰ ਹੀ ਬੁਲਾਓ, ਧੀ ਕੋਲੋਂ ਹੀ ਕਰਾਓ ਸੇਵਾ, ਤੇ ਫਿਰ ਕੀ ਇਹਨਾਂ ਦਾ ਹਾਲ ਹੋਊਗਾ? ਮੈਂ ਪਹਿਲਾਂ ਵੀ ਕਿਹਾ ਸੀਗਾ, ਹਰ ਸਾਲ ਕੈਲੰਡਰ ਬਦਲਦਾ ਵਾ, ਤੇ ਕੀ ਇਹਨਾਂ ਦੀ ਸੋਚ ਨਹੀਂ ਬਦਲੂਗੀ? ਇਹ ਇੱਕ ਨਾ ਇੱਕ ਦਿਨ ਇਹਨਾਂ ਦੀ ਸੋਚ ਬਦਲੂਗੀ। ਇਹ ਸਾਡੇ ਕੋਲੋਂ ਮਾਫੀ ਮੰਗਣਗੀਆਂ ਕਿ ਆਪਾਂ ਗਲਤ ਸੀ ਤੇ ਤੁਸੀਂ ਸਹੀ।
ਬਸ ਤੁਸੀਂ ਆਪਣੀ ਜਿੱਤ ਦਾ ਇੰਤਜ਼ਾਰ ਕਰੋ। ਦੱਸੋ, ਠੀਕ ਆ ਨਾ?
ਹਾਂ ਕਿਰਨ, ਬਿਲਕੁਲ ਠੀਕ ਹੈ।
ਓਹੋ, ਕੀ ਹੋ ਗਿਆ? ਕਿੱਥੋਂ ਆਏ ਜੇ ਇੰਨੇ ਗਿੱਲੇ ਹੋ ਕੇ?
ਓ ਯਾਰ, ਮੀਂਹ ਪੈ ਗਿਆ ਸਾਰਾ ਹੀ ਆ, ਮੇਰੇ ਤੇ ਸ਼ੂਜ਼ ਸਾਰੇ ਗਿੱਲੇ ਹੋ ਗਏ ਆ।
ਤੁਸੀਂ ਇੱਕ ਮਿੰਟ ਰੁਕੋ, ਮੈਂ ਟਾਵਲ ਲੈ ਕੇ ਆਨੀ ਆ।
ਜਾ ਯਾਰ।
ਆ ਲਓ ਫੜੋ ਟਾਵਲ।
ਲਿਆ ਛੱਡ।
ਕਿੱਥੇ ਗਏ ਸੀਗੇ? ਇੰਨੇ ਗਿੱਲੇ ਹੋ ਆਏ ਜੇ ਤੇ ਗੱਡੀ ਤੇ ਨਹੀਂ ਗਏ?
ਗੱਡੀ ਤੇ ਗਿਆ ਹਾਂ, ਗੱਡੀ ਲਾਉਂਦਿਆਂ ਲਾਉਂਦਿਆਂ ਬਾਹਰ ਨਿਕਲਦਿਆਂ ਨਿਕਲਦਿਆਂ ਸਾਰਾ ਗਿੱਲਾ ਹੋ ਗਿਆ ਵਾਂ। ਉਹ ਸ਼ੂਜ਼ ਬਾਹਰ ਪਏ, ਉਹ ਵੀ ਗਿੱਲੇ ਹੋ ਗਏ ਸਾਰੇ।
ਚਲੋ ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ, ਮੈਂ ਪਾਣੀ ਲੈ ਕੇ ਆਵਾਂ?
ਉਹ ਨਹੀਂ, ਕੋਈ ਨਹੀਂ ਯਾਰ।
ਆ ਲੈ ਪੁੱਤ।
ਹੋ, ਬੰਦ ਕਰ ਦੋ, ਏਸੀ ਲੱਗਾ ਹੋਇਆ ਵਾ। ਕੀ ਹੋਇਆ? ਟਾਵਲ? ਉਹ ਐਕਚੁਅਲੀ ਗੱਲ ਪਤਾ ਕੀ ਆ, ਮੈਂ ਪਹਿਲਾਂ ਹੀ ਦੇ ਦਿੱਤਾ ਸੀਗਾ ਟਾਵਲ ਇਹਨਾਂ ਨੂੰ।
ਉਹ ਲਿਆ ਯਾਰ, ਆਹ ਟੀ-ਸ਼ਰਟ ਲਿਆ, ਚੇਂਜ ਕਰੀ।
ਹਾਂ ਹਾਂ, ਠੀਕ ਆ, ਮੈਂ ਟੀ-ਸ਼ਰਟ ਲੈ ਆਨੀ।
ਹਾਂਜੀ ਮੰਮੀ।
ਮੈਂ ਤਾਂ ਪੁੱਤ ਤੌਲੀਆ ਲੈ ਕੇ ਆਈ ਸੀ, ਮੈਂ ਵੇਖਿਆ ਕਿ ਤੂੰ ਮੀਂਹ 'ਚ ਸਾਰਾ ਗਿੱਲਾ ਹੋ ਕੇ ਆਇਆ।
ਹਾਂ, ਭਿੱਜ ਗਿਆ ਯਾਰ ਸਾਰਾ ਮੈਂ।
ਤੇ ਲਿਆ, ਤੇਰੇ ਕੱਪੜੇ ਮੈਂ ਦਵਾਂ।
ਉਹ ਨਹੀਂ, ਮੈਂ ਕਰ ਲੈਣਾ ਵਾ।
ਮੇਰੇ ਪੁੱਤ ਨੇ ਸਾਰੇ ਕੱਪੜੇ ਗਿੱਲੇ, ਮੈਂ ਲੈ ਕੇ ਆਈ।
ਕੋਈ ਨਹੀਂ, ਤੁਸੀਂ ਬੈਠੋ ਆਰਾਮ ਨਾਲ। ਜਾ, ਤੈਨੂੰ ਮੈਂ ਕਿਹਾ ਲਿਆ ਕੇ ਦੇ।
ਹਾਂਜੀ ਹਾਂਜੀ, ਮੈਂ ਲਿਆ ਦਿੰਨੀ ਆ।
ਓਹੋ ਕਿਰਨ, ਇੱਕ ਮਿੰਟ ਯਾਰ, ਸੱਚ ਮੈਨੂੰ ਤੇ ਚੇਤਾ ਹੀ ਭੁੱਲ ਗਿਆ। ਅੱਖਾਂ ਬੰਦ ਕਰ।
ਮੈਂ
ਅੱਖਾਂ ਬੰਦ ਕਰ। ਅੱਖਾਂ ਖੋਲ। ਤੈਨੂੰ ਪਸੰਦ ਆਏ?
ਲੈ, ਇਹ 'ਚ ਨਾ ਪਸੰਦ ਆਉਣ ਵਾਲੀ ਕਿਹੜੀ ਗੱਲ ਆ?
ਮੰਮੀ ਨੂੰ ਵਿਖਾ।
ਇਹ ਤੇ ਬੜੇ ਹੀ ਸੋਹਣੇ ਆ। ਵੇਖੋ ਮੰਮੀ ਧਿਆਨ ਦੇ ਨਾਲ। ਹਾਏ, ਕਿੰਨੇ ਸੋਹਣੇ ਏਅਰਿੰਗਸ ਆ ਸੱਚੀ।
ਬਹੁਤ ਸੋਹਣੇ ਆ, ਬੜੇ ਪਿਆਰੇ।
ਹਨਾ,
ਇਹ ਤਾਂ ਡਿਜ਼ਾਈਨ ਨਵਾਂ ਹੀ ਲੱਗਦਾ ਤੂੰ ਲਿਆ ਕਿ ਚੇਚਾ ਕਹਿ ਕੇ ਬਣਵਾਇਆ ਈ?
ਅੱਜ ਹੀ ਲਿਆਈ ਸੀ। ਨਹੀਂ ਨਹੀਂ, ਮੈਂ ਲਿਆਂਦੇ ਸੀਗੇ ਨਾ, ਤੇ ਮੈਂ ਅੱਜ ਗਿਫਟ ਕੀਤੇ ਆ।
ਆਹੋ, ਮੈਂ ਇਹੋ ਤੇ ਗੱਲ ਤੈਨੂੰ ਕਹਿਣ ਡਈ ਆ ਕਿ ਡਿਜ਼ਾਈਨ ਸਪੈਸ਼ਲ ਆ ਬਣਾਇਆ ਤੂੰ ਕਹਿ ਕੇ ਉਹਨਾਂ ਨੂੰ।
ਹਾਂ ਹਾਂ ਹਾਂ।
ਵਾਕਈ ਜਿਸ ਤਰ੍ਹਾਂ ਦੀ ਮੇਰੀ ਨੂੰਹ ਸੋਹਣੀ, ਉਸ ਤਰ੍ਹਾਂ ਦੇ ਤੂੰ ਸੋਹਣੇ ਟੌਪਸ ਲੈ ਕੇ ਆਇਆ।
ਚਲੋ।
ਬੜੀ ਜਚੂਗੀ ਮੇਰੀ ਨੂੰਹ ਪਾ ਕੇ।
ਇਹ ਗੱਲ ਤੇ ਹੈਗੀ ਆ।
ਪਸੰਦ ਆਏ ਮੰਮੀ ਤੁਹਾਨੂੰ?
ਪਸੰਦ ਵੇ ਤਾਂ ਬਹੁਤ ਸੋਹਣੇ ਆ ਵੇ, ਇਹੋ ਜਿਹਾ ਡਿਜ਼ਾਈਨ ਤਾਂ ਮੈਂ ਕਿਤੇ ਵੇਖਿਆ ਨਹੀਂ ਹੋਣਾ। ਇੰਨਾ ਸੋਹਣਾ ਲੈ ਕੇ ਆਇਆ। ਮੇਰੀ ਨੂੰਹ ਨੂੰ ਬੜੇ ਜਚਣਗੇ ਜੇ ਪਾਏ ਹੋਏ।
ਮਹਾਰਾਜ ਤੁਹਾਡਾ ਨਾ ਸੱਚੀ ਪਿਆਰ ਇਸ ਤਰ੍ਹਾਂ ਹੀ ਬਣਾਈ ਰੱਖੇ।
ਚਲੋ ਠੀਕ ਆ।
ਸੱਚੀ ਉਹਨਾਂ ਘਰਾਂ ਦਾ ਨਾ ਬੜਾ ਬੁਰਾ ਹਾਲ ਹੁੰਦਾ ਵਾ ਜਿਨ੍ਹਾਂ ਦੇ ਵਿੱਚ ਨਾ ਨੂੰਹ ਸੱਸ ਦਾ ਕਲੇਸ਼ ਰਹਿੰਦਾ, ਪਰ ਮੈਂ ਸੱਚੀ ਤੁਹਾਡੇ ਦੋਵਾਂ ਤੋਂ ਨਾ ਬਹੁਤ ਖੁਸ਼ ਹੈਗਾ ਜੀ ਕਿ ਤੁਹਾਡੇ ਦੋਵਾਂ ਦਾ ਇੰਨਾ ਪਿਆਰ ਆ।
ਠੀਕ ਹੈ।
ਮੰਨਦਾ ਨਾ ਤੂੰ ਪੁੱਤ, ਮੈਂ ਤਾਂ ਪਹਿਲੇ ਦਿਨ ਹੀ ਸੋਚ ਲਿਆ ਸੀ, ਜਿੱਦਣ ਮੇਰੀ ਨੂੰਹ ਨੇ ਮੇਰੇ ਘਰ ਪੈਰ ਪਾਏ ਸੀ, ਮੈਂ ਉਸੇ ਦਿਨ ਹੀ ਕਿਹਾ ਸੀ, ਵੇ ਰੱਬਾ ਮੇਰੀ ਨੂੰਹ ਨਾ ਕਦੀ ਵੀ ਨਾ ਲੜਾਈ ਹੋਵੇ।
ਯਾਰ ਮੈਂ ਸਾਰਾ ਹੀ ਗਿੱਲਾ ਹੋਇਆ ਪਿਆ।
ਹਾਂ ਹਾਂ, ਇਸ ਤਰ੍ਹਾਂ ਕਰੋ, ਤੁਸੀਂ ਚੇਂਜ ਕਰ ਲਓ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈਣੀ। ਨਾਲੇ ਮੇਰੀ ਗੱਲ ਸੁਣੋ, ਬੜੇ ਸੋਹਣੇ ਟੋਪ ਸੀਗੇ, thank you ਯਾਰ, ਮੈਨੂੰ ਬੜੇ ਪਸੰਦ ਆਏ।
ਚਲੋ ਚੱਲ ਮੈਂ ਨਾ ਨਹਾ ਲੈਣਾ ਵਾ ਤੇ ਤੂੰ ਮੈਨੂੰ ਨਾ ਦੇ ਦੇ ਜਰਾ ਸਮਾਨ,
ਹਾਂ।
ਆ ਮੇਰੀ ਗੱਲ ਸੁਣ ਪੁੱਤਰ, ਇਹ ਨਾ ਪਤਾ ਨਹੀਂ ਕੀ ਗੱਲ ਹੈ, ਅੱਜ ਉੱਪਰ ਵਾਲੀਆਂ ਟੂਟੀਆਂ 'ਚ ਪਾਣੀ ਨਹੀਂ ਆਣ ਡਿਆ।
ਠੀਕ ਆ? ਹਾਂਜੀ ਮੰਮੀ।
ਇੰਜ ਮੈਨੂੰ ਤੇ ਆਪ ਨੂੰ ਨਹੀਂ ਪਤਾ, ਤੈਨੂੰ ਮੈਂ ਕਹਿਣਾ ਹੀ ਸੀ।
ਕੀ ਹੋਇਆ? ਤੇ ਹੁਣੇ ਕਿਸੇ ਸੈਂਟਰੀ ਵਾਲੇ ਨੂੰ ਸੱਦ ਲੈਨੇ ਆ।
ਆਹਾ ਆਹਾ, ਤੂੰ ਗਿੱਲਾ ਹੋਇਆ ਹੈ, ਜਾ ਕੇ ਥੱਲੇ ਨਹਾ ਲਾ ਤੂੰ। ਆ ਲੈ ਫੜ ਮੋਬਾਈਲ ਆਪਣਾ, ਸਾਰਾ ਘਰ ਆਪਣਾ ਹੈਗਾ।
ਚੱਲ
ਜਾ ਜਾ ਮੇਰਾ ਪੁੱਤ ਥੱਲੇ ਨਹਾ ਲਾ।
ਮੈਨੂੰ ਦੇ ਕੱਪੜੇ ਕੱਢ ਦੇ ਕਿਰਨ ਮੇਰੇ।
ਆ ਲੈ ਤੌਲੀਆ ਵੀ ਲੈ ਜਾ ਆਪਣਾ।
ਹਾਂਜੀ, ਕੱਢ ਦੇਣੀ ਕੱਪੜੇ ਤੁਹਾਨੂੰ।
ਬੜੀ ਚੰਗੀ ਮੇਰੀ ਨੂੰਹ, ਬਹੁਤ ਪਿਆਰੀ ਹੈ।
ਹਾਏ ਰੱਬਾ, ਕਿੰਨੇ ਸੋਹਣੇ ਟੋਪਸ ਆ, ਇਹ ਤੇ ਮੇਰੇ ਜੱਚਣੇ ਹੀ ਬੜੇ ਆ, ਹਨਾ ਮੰਮੀ?
ਹਾਂ, ਬੜੇ ਜਚਨੇ ਮੇਰੀ ਧੀ ਨੂੰ ਟੋਪਸ, ਬਹੁਤ ਸੋਹਣੇ ਲੱਗਣੇ ਆ। ਕੀ ਗੱਲ ਤੈਨੂੰ, ਕੀ ਗੱਲ ਤੈਨੂੰ, ਤੂੰ ਮੇਰੇ ਨਾਲ ਮੁਕਾਬਲਾ ਕਰੇਂਗੀ? ਤੂੰ ਸਮਝਣ ਕੀ ਲੱਗ ਪਈ ਆ? ਨਾਲੇ ਮੇਰੀ ਗੱਲ ਸੁਣ, ਕਿਹਦੇ ਕੋ ਪੁੱਛ ਕੇ ਰਾਤ ਬਾਹਰ ਰਹਿ ਕੇ ਆਈ ਆ? ਦੇ ਜਵਾਬ।
ਮੈਨੂੰ ਤੁਹਾਨੂੰ ਜਵਾਬ ਦੇਣ ਦੀ ਕੋਈ ਲੋੜ ਨਹੀਂ। ਤੁਹਾਨੂੰ ਕਿਸ ਗੱਲ ਦਾ ਮੈਂ ਜਵਾਬ ਦੇਵਾਂ? ਮੈਂ ਆਪਣੇ ਘਰ ਵਾਲੇ ਨਾਲ ਰਹਿ ਕੇ ਆਈ ਆ, ਤੇ ਕੀ ਜਵਾਬ ਚਾਹੁੰਦੇ ਜੇ ਤੁਸੀਂ? ਮੈਨੂੰ ਦੱਸੋ ਤੇ ਸਹੀ, ਫਿਰ ਮੈਂ ਉਹਨਾਂ ਨੂੰ ਪੁੱਛ ਲਵਾਂਗੀ, ਫਿਰ ਉਹ ਦੱਸਣਗੇ ਤੇ ਫਿਰ ਮੈਂ ਤੁਹਾਨੂੰ ਉਹੀ ਜਵਾਬ ਦੇ ਦੇਵਾਂਗੀ।
ਤੂੰ ਨਾ ਕਿਰਨ ਆਪਣੇ ਆਪ 'ਚ ਜ਼ਿਆਦਾ ਹੀ ਕੁਝ ਸਮਝਣ ਲੱਗ ਪਈ ਆ। ਮੇਰੀ ਗੱਲ ਸੁਣ ਲਾ, ਮੈਂ ਕੋਈ ਅੱਜ ਕੱਲ੍ਹ ਦੀ ਸੱਸ ਨਹੀਂ ਹੈਗੀ। ਕਿਹੜੀ ਸੱਸ, ਕਿਹੜੀ ਸੱਸ ਕਵਾਂ ਅੱਜ ਕੱਲ੍ਹ ਦੀ, ਕਿਹੜੀ ਹੀਰੋਇਨ ਆ? ਹਾਂ, ਇੰਗਲਿਸ਼ 'ਚ ਲਫ਼ਜ਼ ਆ ਬਟਰਿੰਗ ਵਾਲੀ ਸੱਸ ਨਹੀਂ ਹੈਗੀ ਮੈਂ।
ਮੈਂ ਪੁਰਾਣੇ ਸਮੇਂ ਦੀ ਲਲਿਤਾ ਪਰਿਵਾਰ ਤੋਂ ਵੀ ਵੱਧ ਹੈਗੀ ਆ। ਤੂੰ ਕੀ ਸਮਝਦੀ ਆ ਕਿ ਉਹ ਜੋ ਫਿਲਮਾਂ 'ਚ ਕਰਦੀ ਸੀ ਸਿਰਫ ਉਹਨਾਂ ਕੀ ਮੈਂ ਕਰਾਂਗੀ? ਉਹ ਮੈਂ ਜਸਬੀਰ ਕੌਰ ਆ ਤੇ ਮੈਂ ਵੇਖੀ ਤੇਰਾ ਉਹ ਹਾਲ ਕਰਦੀ ਨਾ, ਤੂੰ ਵੀ ਕੀ ਜਾਣੇਗੀ। ਮੈਂ ਐਸੇ ਕਰਕੇ ਅੱਜ ਤੇਰੀ ਮਾਂ ਨੂੰ ਫੋਨ ਕੀਤਾ ਤੇ ਸੱਦਿਆ ਕਿ ਭੈਣ ਜੀ ਘਰ ਆਇਓ, ਕੋਈ ਜ਼ਰੂਰੀ ਕੰਮ ਆ। ਇਹ ਹੁਣ ਕੀ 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 ਨਹੀਂ ਨਹੀਂ, ਮੈਂ ਜਰਾ ਆਪਣੇ ਦਿਮਾਗ 'ਚ ਸੋਚਣ ਡਈ ਆ ਕਿ ਕਿਹੜੀ ਸਕੀਮ ਦੱਸਾਂ ਤੇਰੀ ਮਾਂ ਨੂੰ, ਕਿਹੜੀ ਸਕੀਮ ਦੱਸਾਂ।
ਕੋਈ ਨਾ ਦੱਸਿਓ, ਉਹ ਮੇਰੀ ਮਾਂ ਵਾ। ਤੁਹਾਨੂੰ ਕੀ ਲੱਗਦਾ ਆ ਤੁਹਾਡੇ ਖੇਖਣ ਝੂਠੇ ਜੇ, ਇਹ ਤੇ ਯਕੀਨ ਕਰ ਲੂਗੀ ਮੇਰੀ ਮਾਂ? ਉਹ ਕਦੀ ਵੀ ਨਹੀਂ। ਹਜੇ ਤੇ ਤੁਹਾਨੂੰ ਇੱਕ ਝਟਕਾ ਮਿਲਿਆ, ਦੂਜਾ ਝਟਕਾ ਨਾ ਆਪਣੀਆਂ ਬਾਕੀ ਸਹੇਲੀਆਂ ਨੂੰ ਦੇ ਦਿਓ, ਦਰਾਣੀਆਂ ਜਠਾਣੀਆਂ ਨੂੰ। ਪੂਜਾ ਦੀਦੀ ਵੀ ਨਾ ਭਾਜੀ ਦੇ ਨਾਲ ਡਲਹੌਜੀ ਗਏ ਆ ਘੁੰਮਣ ਵਾਸਤੇ, ਪਤਾ ਨਹੀਂ ਤੁਹਾਨੂੰ? ਹਾਏ ਰੱਬਾ, ਇਸ ਘਰ ਦੀਆਂ ਨੂੰਹਾਂ ਕੀ ਕਰੀ ਜਾਂਦੀਆਂ ਵਾ, ਸੱਸਾਂ ਨੂੰ ਕੁਛ ਵੀ ਨਹੀਂ ਦੱਸਦੀਆਂ ਤੇ ਆਪਣੇ ਘਰ ਵਾਲਿਆਂ ਨੂੰ ਵਸ 'ਚ ਕਰੀ ਜਾਂਦੀਆਂ। ਹਾਏ ਰੱਬਾ, ਮੰਮੀ ਤੁਹਾਨੂੰ ਸੱਚੀ ਨਹੀਂ ਤਾਈ ਜੀ ਨੇ ਦੱਸਿਆ? ਵੇਖ ਲਓ, ਤੁਸੀਂ ਆਪਣੀ ਨੂੰਹ ਦੀਆਂ ਹਰ ਇੱਕ ਗੱਲਾਂ ਉਹਨਾਂ ਦੇ ਨਾਲ ਕਰਦੇ ਜੇ ਤੇ ਤਾਈ ਜੀ ਨੇ ਇੱਕ ਵਾਰ ਨਹੀਂ ਤੁਹਾਨੂੰ ਦੱਸਿਆ। ਕੱਲ੍ਹ ਹੀ ਤੇ ਉਹ ਕਹਿੰਦੇ ਸੀ ਪੁੱਤ ਮੈਂ ਤੇਰੀ ਪੈਕਿੰਗ ਕਰਵਾ ਦਿੰਨੀ ਆ ਨਾਲ। ਪਤਾ ਨਹੀਂ ਤੁਸੀਂ ਜੇ ਜਿਹੜੇ ਇੰਨੇ ਭੋਲੇ ਜੇ। ਮੈਂ ਤੇ ਫੇਰ ਤੁਹਾਡਾ ਹੀ ਸਾਥ ਦੇਣਾ, ਮੈਂ ਤੇ ਤੁਹਾਡੀ ਨੂੰਹ ਆ। ਬਾਕੀ ਵੇਖ ਲਓ, ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ ਕੁਛ ਵੀ।
ਨੀ ਮਗਰਮੱਛ ਦੇ ਅੱਥਰੂ ਨਾ ਕੱਢ, ਮੈਨੂੰ ਪਤਾ ਹੈ ਮੇਰੀਆਂ ਦਰਾਣੀ ਜਠਾਣੀਆਂ ਨੀ ਮੇਰੇ ਨਾਲ ਝੂਠ ਬੋਲਣਗੀਆਂ ਕਦੇ ਵੀ ਨਾ। ਉਹ ਕੋਈ ਵੀ ਗੱਲ ਹੋਵੇ ਨਾ, ਮੈਨੂੰ ਹਰ ਗੱਲ ਨਿੱਕੀ ਨਿੱਕੀ ਦੱਸਦੀਆਂ, ਤੇ ਤੂੰ ਹੁਣ ਉਹਨਾਂ ਦੇ ਖਿਲਾਫ ਮੈਨੂੰ ਭੜਕਾ ਨਾ। ਤੂੰ ਆਪਣੀ ਸੋਚ ਕਿ ਤੇਰੀ ਮਾਂ ਨੇ ਆਣਾ ਹੈ, ਕੀ ਕਰਦੀ ਮੈਂ? ਆ ਜਿਹੜੀਆਂ ਤੂੰ ਅੱਖਾਂ ਮਟਕਾਨੀ ਫਿਰਦੀ ਨਾ ਆਸ਼ਾ ਪਾਰਕ ਵਾਂਗੂ, ਇਹ ਤੇਰੀਆਂ ਅੱਖਾਂ ਬਾਹਰ ਕੱਢ ਕੇ ਵੇਖੀ ਮੈਂ ਰੱਖਦੀ। ਸਮਝਦੀ ਕੀ ਆਪਣੇ ਆਪ ਨੂੰ? ਤੂੰ ਜਿੰਨਾ ਚੱਲੇਂਗੀ ਨਾ ਇੱਕ ਕਦਮ ਅੱਗੇ, ਤੇ ਮੈਂ ਤੇਰੇ ਤੋਂ 10 ਕਦਮ ਅੱਗੇ ਚੁੱਕੂੰਗੀ। ਇਹ ਵੇਖ ਲਾ ਤੂੰ, ਆ 2 ਦਿਨ ਆ ਸਾਹਿਲ ਦੀ ਸੇਵਾ ਕਰਕੇ ਤੂੰ ਆਪਣੇ ਆਪ ਨੂੰ ਬੜੀ ਮਹਾਨ ਹਸਤੀ ਸਮਝਣ ਲੱਗ ਪਈ ਹੈ ਨਾ ਕਿ ਮੈਂ ਬੜੀ ਵਿਚਾਰੀ ਜੀ ਬਣ ਜਾ, ਮੇਰੇ ਮੁੰਡੇ ਨੂੰ ਕਾਬੂ 'ਚ ਕਰ ਲਵੇਂ, ਕਹਿ ਦੇਵੇਂ ਕਿ ਵੇਖੋ ਜੀ ਮੈਂ ਕਿੰਨੀ ਸੇਵਾ ਕਰਦੀ ਆ।
ਪਿੱਛੇ ਹੋ ਕੇ ਗੱਲ ਕਰੋ ਮੇਰੇ ਨਾਲ।
ਨਹੀਂ ਚੱਲ, ਨਹੀਂ ਧੱਕਾ ਮਾਰਨ ਦੀ ਮੈਨੂੰ ਲੋੜ ਨਹੀਂ।
ਆ ਛੋਟੇ ਹੁੰਦੇ ਇੱਕ ਤੂੰ ਪੋਇਮ ਸੁਣੀ ਹੋਣੀ ਆ, ਕੀ ਕਹਿੰਦੇ, ਮੈਨੂੰ ਯਾਦ ਨਹੀਂ ਆਣ ਡਈ ਯਾਰ। ਹਾਂ, ਬਟਰਫਲਾਈ ਬਟਰਫਲਾਈ, ਇਸ ਤਰ੍ਹਾਂ ਹੀ ਸੀ ਨਾ ਪੋਇਮ? ਜਿਹੜੇ ਤੇਰੇ ਪਰ ਜ਼ਿਆਦਾ ਨਿਕਲਦੇ ਫਿਰਦੇ ਆ ਨਾ, ਇਹ ਵੇਖੀ ਇੱਥੋਂ ਹੀ ਵੱਢ ਦੇਣੇ ਮੈਂ। ਫੇਰ ਉੱਡ ਕੇ ਵਿਖਾਵੀਂ ਮੈਨੂੰ ਤੂੰ ਕਿਸ ਤਰ੍ਹਾਂ ਉੱਡਦੀ ਆ। ਮੇਰੀ ਗੱਲ ਸੁਣ ਲਾ, ਮੇਰੀ ਹਰ ਇੱਕ ਗੱਲ ਨੂੰ ਐਵੇਂ ਨਾ ਲੈ। ਮੈਂ ਬੜੀ ਭੈੜੀ ਚੀਜ਼ ਈ, ਜਿਹਦੇ ਮਗਰ ਪੈ ਜਾ ਨਾ ਉਹਦੇ ਪੈ ਜਾਨੀ ਆ। ਤੂੰ ਮੇਰੇ ਮੁੰਡੇ ਨੂੰ ਨਾ ਪਾਗਲ ਬਣਾ ਸਕਦੀ ਆ, ਪਰ ਮੈਨੂੰ ਨਹੀਂ ਪਾਗਲ ਬਣਾ ਸਕਦੀ। ਤੈਨੂੰ ਮੈਂ ਕਹਿ ਦਿੱਤਾ ਏ।
ਪਤਾ ਨਹੀਂ ਇਸ ਘਰ 'ਚ ਉਹ ਦਿਨ ਕਦੋਂ ਆਊਗਾ ਜਦੋਂ ਇਸ ਘਰ 'ਚ ਨੂੰਹਾਂ ਦੀ ਸੁਣੀ ਜਾਊਗੀ। ਮੈਂ ਸਾਰਿਆਂ ਨੂੰ ਤੇ ਬੜਾ ਕਹਿ ਦਿੰਦੀ, ਹੌਸਲਾ ਰੱਖੋ, ਕਦੀ ਤੇ ਬਦਲਣਗੀਆਂ, ਪਰ ਮੈਂ ਤੇ ਆਪ ਹੀ ਕਮਜ਼ੋਰ ਪੈ ਗਈ ਇਹਨਾਂ ਦੀਆਂ ਹਰਕਤਾਂ ਵੇਖ ਕੇ ਕਿ ਕੋਈ ਇਸ ਹੱਦ ਤੱਕ ਵੀ ਗਿਰ ਸਕਦਾ ਵਾ ਜਿਹੜੇ ਇਸ ਤਰ੍ਹਾਂ ਦੇ ਡਰਾਮੇ ਕਰਦੇ।